ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਆਏ ਹੋਏ ਹਾਂ ਸ਼੍ਰੀ Patna Sahib ਵਿਖੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Patna Sahib ਦੇ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਸੀਗੇ ਤਖਤ ਸ਼੍ਰੀ Patna Sahib ਦੇ ਅਤੇ ਕੁਝ ਹੋਰ ਤਖਤ ਸ਼੍ਰੀ Patna Sahib ਦੇ ਜਿਹੜੇ ਆਲੇ ਦੁਆਲੇ ਗੁਰਦੁਆਰਾ ਸਾਹਿਬ ਨੇ, ਇਤਿਹਾਸਿਕ ਸਥਾਨ ਨੇ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾਏ ਸੀ। ਤੇ ਅੱਜ ਦੀ ਵੀਡੀਓ 'ਚ ਜਿਹੜੇ ਗੁਰਦੁਆਰਾ ਸਾਹਿਬ ਰਹਿ ਗਏ, ਉਹ ਸਥਾਨਾਂ ਦੇ ਆਪਾਂ ਦਰਸ਼ਨ ਕਰਾਂਗੇ। ਸਮਾਂ ਸਵੇਰੇ ਨੌ ਕੁ ਵਜੇ ਦਾ ਹੋਇਆ ਤੇ ਆਪਾਂ ਆਪਣੀ ਸਰਾਂ ਦੇ ਵਿੱਚੋਂ ਚੱਲਣ ਲੱਗੇ ਹਾਂ। ਆਹ ਸਰਾਂ ਦੇ ਵਿੱਚ ਆਪਾਂ ਰੁਕੇ ਹੋਏ ਸੀਗੇ, ਓਪੀ ਸ਼ਾਹ ਕੰਪਲੈਕਸ। ਇੱਥੇ ਕਮਰੇ ਵੀ ਬਣੇ ਹੋਏ ਨੇ ਤੇ ਹਾਲ ਵੀ ਹੈਗੇ ਨੇ। ਸੋ ਆਪਾਂ ਚੱਲਦੇ ਹਾਂ, ਅੱਜ ਦੀ ਵੀਡੀਓ 'ਚ ਬਣੇ ਰਹੋ। ਸਾਰੇ ਲੋਕਲ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ ਤੇ ਇੱਥੋਂ ਆਪਾਂ ਆਟੋ ਕਰਕੇ ਜਾਵਾਂਗੇ। ਬਾਕੀ ਸਾਰੀ ਜਾਣਕਾਰੀ ਆਪਾਂ ਨਾਲ ਦੀ ਨਾਲ ਦਵਾਂਗੇ ਵੀ ਕਿਵੇਂ ਤੁਸੀਂ ਲੋਕਲ ਗੁਰਦੁਆਰਿਆਂ ਤੱਕ ਪਹੁੰਚ ਸਕਦੇ ਹੋ ਨਾ, ਤੇ ਕਿੰਨੇ ਪੈਸੇ ਲੱਗਦੇ ਨੇ ਆਟੋ ਵਾਲੇ, ਮਤਲਬ ਕਿੰਨੀ ਟਿਕਟ ਲੱਗਦੀ ਆ, ਉਹ ਸਾਰਾ ਆਪਾਂ ਜਾਣਕਾਰੀ ਦਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਗੁਰੂ ਦੀ ਸੇ ਗੁਰੂ ਘਰ, ਗੁਰੂ ਹਾਂਡੀ ਸਾਹਿਬ ਗੁਰੂ ਘਰ ਸੰਗਤ ਜਾ ਰਹੀ ਹੈ। ਤਲਵੰਡੀ ਸਾਬੋ, ਸਿੰਘਪੁਰਾ, ਖਾਸ ਕਰਕੇ ਮਲਕੀਤ ਸਿੰਘ ਸਾਡੇ ਜਥੇਦਾਰ ਆਜੋ ਬਾਬਾ ਜੀ ਅੱਗੇ। ਹਾਂਡੀ ਸਾਹਿਬ ਤੇ ਰਾਣੀ ਮੈਣੀ ਸੰਗਤ ਬਾਲ ਲੀਲਾ ਭਾਵਾ ਤੇ ਗਊ ਘਾਟ ਗੁਰੂ ਕੀ ਸੰਗਤ ਦਰਸ਼ਨ ਵਾਸਤੇ ਜਾ ਰਹੀ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਯਾਤਰਾ ਸਫਲ ਕਰੇ, ਗੁਰਸਿੱਖੀ ਜੀਵਨ ਬਖਸ਼ੇ ਇਹਨਾਂ ਨੂੰ ਤੇ ਗੁਰੂ ਆਪਦੇ ਦਰੋਂ ਕਰੋਂ ਸੋਝੀ ਬਖਸ਼ੇ, ਵਿਵੇਕ ਬੁੱਧ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਚਲੋ ਵੀ ਆਪਾਂ ਇੱਥੋਂ ਚੱਲਣ ਲੱਗੇ ਹਾਂ। ਆਟੋਆਂ ਦੇ ਵਿੱਚ ਆਪਾਂ ਜਾਵਾਂਗੇ। ਜਿਹੜੇ ਜਿਹੜੇ ਲੋਕਲ ਗੁਰਦੁਆਰਾ ਸਾਹਿਬ ਬਾਬਾ ਜੀ ਨੇ ਦੱਸੇ ਨੇ ਹਨਾ, ਉਹ ਗੁਰਦੁਆਰਾ ਸਾਹਿਬ ਦੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇਹ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਹੁਣ ਖੜੇ ਹਾਂ, ਇੱਥੋਂ ਕੋਈ ਗੁਰਦੁਆਰਾ ਸਾਹਿਬ ਦੀ ਦੂਰੀ ਪੰਜ ਕਿਲੋਮੀਟਰ ਹੈ, ਕਿਸੇ ਗੁਰਦੁਆਰਾ ਸਾਹਿਬ ਦੀ ਦੂਰੀ ਦਸ ਕਿਲੋਮੀਟਰ ਹੈ ਤੇ ਇੰਨੀ ਕੁ ਦੂਰੀ ਤੇ ਗੁਰਦੁਆਰਾ ਸਾਹਿਬ ਨੇ। ਤੇ ਇੱਥੋਂ ਆਟੋ ਮਿਲ ਜਾਂਦੇ ਨੇ, ਜਿਵੇਂ ਆਹ ਆਟੋ ਖੜੇ ਨੇ ਨਾ, ਤੇ ਇਸ ਤਰ੍ਹਾਂ ਦੇ ਆਟੋ, ਇਲੈਕਟ੍ਰਿਕ ਆਟੋ ਤੁਹਾਨੂੰ ਜਿਹੜੇ ਉਹ ਮਿਲ ਜਾਂਦੇ ਨੇ। ਤੇ ਬਾਹਰਲੇ ਵਾਲੇ ਪਾਸੇ ਵੀ ਬਹੁਤ ਸਾਰੇ ਆਟੋ ਚੱਲਦੇ ਨੇ ਸੜਕ ਤੇ। ਤੇ ਚੱਲਦੇ ਹਾਂ ਆਪਾਂ, ਆਟੋ ਦੇਖਦੇ ਹਾਂ। ਆਪਾਂ ਰੋਡ ਤੇ ਆਏ ਹਾਂ ਆਟੋ ਦੀ ਭਾਲ ਦੇ ਵਿੱਚ, ਕਿਉਂਕਿ ਕਾਫੀ ਸੰਗਤ ਆਪਣੇ ਨਾਲ ਤੇ ਤਿੰਨ ਚਾਰ ਆਟੋ ਆਪਣੇ ਜਾਣਗੇ। ਤੇ ਬਾਬਾ ਜੀ ਹੁਣੀ ਗੱਲ ਜਿਹੜੀ ਉਹ ਕਰ ਰਹੇ ਨੇ ਆਟੋ ਵਾਲਿਆਂ ਨਾਲ। ਆਹ ਆਟੋ ਆਪਾਂ ਬੁੱਕ ਕੀਤਾ, ਸੌ ਰੁਪਏ ਇੱਕ ਸਵਾਰੀ ਦਾ ਕਿਹਾ ਬਾਈ ਨੇ। ਤਿੰਨ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਜਾਣਾ ਤੇ ਸੌ ਰੁਪਏ ਆਉਣ ਜਾਣ ਦਾ। ਤੇ ਆਪਣੀਆਂ ਤੀਹ ਬੱਤੀ ਸਵਾਰੀਆਂ ਸੀਗੀਆਂ ਤੇ ਇਕੱਠੇ ਆਪਣੇ ਆਟੋ ਜਿਹੜੇ ਉਹ ਜਾ ਰਹੇ ਨੇ। ਆਹ ਬਾਈ ਆਪਾਂ ਨੂੰ ਲੈ ਕੇ ਜਾਊਗਾ। ਕਿਆ ਨਾਮ ਹੈ ਬਾਈ ਸਾਹਿਬ ਆਪਕਾ?
मेरा नाम है बिट्टू कुमार हांडी साहब।
ਬਿੱਟੂ ਕੁਮਾਰ। ਬਿੱਟੂ ਕੁਮਾਰ ਬਾਈ ਲੈ ਕੇ ਜਾ ਰਹੇ हैं ਹਮੇਂ। ਹਾਂਜੀ, ਕੈਸੇ ਹੋ? ਅੱਛੇ ਹੋ? ਬਿੱਟੂ ਕੁਮਾਰ ਬਾਈ ਆਪਾਂ ਨੂੰ ਲੈ ਕੇ ਜਾਣਗੇ।
हांडी साहब गुरुद्वारा लेकर जाना है मरीन ड्राइव से।
अच्छा, कितनी दूर है जहाँ से हांडी साहब?
यहाँ से तीस किलोमीटर है, तीस बत्तीस किलोमीटर।
अच्छा, पहले हांडी साहब जाएंगे,
पहले हांडी साहब जाएंगे, फिर उधर से आएंगे तो गाँव घाट आएंगे, सोनार टोली होते आएंगे, फिर अपना ये बाल लीला गुरुद्वारा आ जाएंगे।
ठीक है जी। हम्म ਹੂੰ ਚਲੋ ਹੋ ਗਏ। ਤੇ ਇਹ ਸਾਰੇ ਗੁਰਦੁਆਰਾ ਸਾਹਿਬ ਆਪਾਂ ਦੇਖਣੇ ਨੇ। ਬਾਈ ਨੇ ਆਪਾਂ ਨੂੰ ਦੱਸਿਆ ਵੀ ਆਪਾਂ ਪਹਿਲਾਂ ਹਾਂਡੀ ਸਾਹਿਬ ਜਾਣਾ। ਇਹ ਹਾਂਡੀ ਸਾਹਿਬ ਜਿਹੜੇ ਗੁਰਦੁਆਰਾ ਸਾਹਿਬ ਨੇ, ਇੱਥੋਂ ਕਾਫੀ ਦੂਰੀ ਤੇ ਨੇ, ਵੀਹ ਪੱਚੀ ਕਿਲੋਮੀਟਰ ਦੀ ਦੂਰੀ ਤੇ ਇੱਥੋਂ ਹੈਗੇ ਨੇ। ਸੋ ਚੱਲਦੇ ਹਾਂ ਆਪਾਂ, ਪਹੁੰਚਦੇ ਹਾਂ ਗੁਰਦੁਆਰਾ ਸਾਹਿਬ।
ਆਪਾਂ ਚੱਲ ਪਏ ਆਪਣੀ ਸਰਾਂ ਦੇ ਵਿੱਚੋਂ, ਤੇ ਇੱਥੇ ਯਾਰ ਇੰਨੀ ਕੁ ਟ੍ਰੈਫਿਕ ਆ ਨਾ ਬਾਜ਼ਾਰ ਦੇ ਵਿੱਚ, ਬਹੁਤ ਜ਼ਿਆਦਾ, ਬਹੁਤ ਤੰਗ ਬਾਜ਼ਾਰ ਆ ਇਹ। ਆਲੇ ਦੁਆਲੇ ਸਾਰੀਆਂ ਦੁਕਾਨਾਂ ਨੇ ਤੇ ਬਹੁਤ ਔਖਾ ਰਾਹ ਮਿਲਦਾ। ਆਟੋ ਹੀ ਆਟੋ ਆ। ਆਹ ਸਾਈਡ ਵੀ, ਸਾਰੇ ਸਾਈਡ ਜਿੱਧਰ ਮਰਜ਼ੀ ਚਲੇ ਜਾਓ Patna Sahib ਦੇ ਬਾਜ਼ਾਰ ਦੇ ਵਿੱਚ ਤੁਹਾਨੂੰ ਟ੍ਰੈਫਿਕ ਮਿਲੂ ਹੀ ਮਿਲੂ। ਤੇ ਇੱਕ ਇੱਥੇ ਪਚਕਿਆਰੀ ਬਹੁਤ ਮਾਰਦੇ ਨੇ ਯਾਰ, ਇਹ ਖਾਂਦੇ ਨੇ, ਪਤਾ ਨਹੀਂ ਮੂੰਹ ਦੇ ਵਿੱਚ ਰੱਖਦੇ ਨੇ ਪੱਕੇ ਹੀ, ਥੋੜੇ ਟਾਈਮ ਬਾਅਦ ਥੁੱਕ ਦਿੰਦੇ ਨੇ, ਪਚਕਿਆਰੀ ਮਾਰ ਦਿੰਦੇ ਨੇ। ਬਸ ਐਵੇਂ ਹੀ ਜਾਣਾ ਆਪਾਂ, ਦੇਖ ਜਿੰਨਾ ਚਿਰ ਬਾਜ਼ਾਰ ਚੋਂ ਨਹੀਂ ਨਾ ਨਿਕਲਦੇ, ਐਵੇਂ ਲਾਈਨਾਂ ਹੀ ਲੱਗਦੀਆਂ ਜਾਣਗੀਆਂ। ਬਾਕੀ ਆ ਮਾਰਕੀਟ ਦੇਖ ਲਓ ਸਾਰੀ ਆਲੇ ਦੁਆਲੇ ਦੀ, ਸਾਰੀ ਮਾਰਕੀਟ, ਸਬਜ਼ੀ ਵਾਲੀਆਂ ਦੁਕਾਨਾਂ ਹੋ ਗਈਆਂ, ਕੁਝ ਹੋਰ ਡੇਲੀ ਵਰਤੋਂ ਵਾਲਾ ਸਮਾਨ ਆ ਨਾ, ਜਿਵੇਂ ਆਪਣੇ ਆਮ ਮਾਰਕੀਟਾਂ ਹੁੰਦੀਆਂ ਨੇ ਉਸ ਤਰ੍ਹਾਂ ਹੀ ਨੇ। ਕੱਪੜੇ ਵਾਲੀਆਂ ਦੁਕਾਨਾਂ ਹੋ ਗਈਆਂ। ਬਹੁਤ ਵੱਡੀ ਮਾਰਕੀਟ ਹੈ ਸਾਰੀ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਹੀ। ਇੱਥੇ ਵੀ ਧੁੰਦ ਪੈਂਦੀ ਆ, ਜਿਵੇਂ ਆਪਣੇ ਪੰਜਾਬ ਦੇ ਵਿੱਚ ਧੁੰਦ ਪੈਂਦੀ ਆ। ਠੰਡ ਹੈਗੀ ਪਰ ਇੰਨੀ ਜ਼ਿਆਦਾ ਨਹੀਂ, ਪੰਜਾਬ ਜਿੰਨੀ ਨਹੀਂ ਹੈਗੀ।
बिहार का न्यू मरीन ड्राइव,
ਆਪਾਂ ਪਟਨਾ ਸ਼ਹਿਰ ਦੇ ਬਿਲਕੁਲ ਬਾਹਰ-ਬਾਹਰ ਆ ਗਏ ਤੇ ਆਹ ਜਿਹੜਾ ਪੁਲ ਆ, ਇਹ ਪੁਲ ਦੇ ਨਾਲ ਗੰਗਾ ਵਗਦੀ ਆ। ਇਹ ਆਪਾਂ ਹੁਣ ਪੁਲ ਦੇ ਉੱਪਰ ਚੜਾਂਗੇ ਤੇ ਗੰਗਾ ਦੇ ਨਾਲ ਨਾਲ ਆਪਾਂ ਜਾਵਾਂਗੇ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੰਗਾ ਦਿਖਾਈ ਵੀ ਸੀ, ਜਿੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਸੀਗੇ, ਗੁਰਦੁਆਰਾ ਕੰਗਣ ਘਾਟ ਸਾਹਿਬ। ਤੇ ਇੱਥੋਂ ਆਪਾਂ ਪੁਲ ਚੜ੍ਹ ਰਹੇ ਹਾਂ, ਗੰਗਾ ਦੇ ਨਾਲ ਨਾਲ ਆਪਾਂ ਜਿਹੜਾ ਉਹ ਸਫ਼ਰ ਕਰਾਂਗੇ। ਬਹੁਤ ਵੱਡੀ ਨਦੀ ਹੈ, ਬਹੁਤ ਪਾਣੀ ਆ ਗੰਗਾ ਦੇ ਵਿੱਚ। ਇੱਥੋਂ ਸ਼ਾਇਦ ਹੁਣ ਗੰਗਾ ਦਿਖਣੀ ਤਾਂ ਹੈ ਨਹੀਂ ਕਿਉਂਕਿ ਆਲੇ ਦੁਆਲੇ ਧੁੰਦ ਹੋਈ ਹੋਈ ਆ।
new Marine Drive, new Marine Drive,
ਕਿਆ New Marindra road?
new Marine Drive मतलब नया पहला ओपनिंग।
ਅੱਛਾ ਅੱਛਾ। ਆ ਚੜ ਗਏ ਆਪਾਂ ਪੁਲ ਦੇ ਉੱਪਰ। ਅੱਜ ਹਵਾ ਬਹੁਤ ਠੰਡੀ ਠੰਡੀ ਚੱਲਦੀ ਆ ਯਾਰ, ਚੀਰਦੀ ਜਾਂਦੀ ਆ ਹਵਾ ਬਿਲਕੁਲ ਆਟੋ 'ਚ ਬੈਠੇ ਨੂੰ।
ये सोलर प्लेट खाली लगा हुआ है। बहुत लंबा पुल है, बहुत लंबा।
ਜਿਹੜਾ ਪੁਲ ਹੁਣ ਤੁਸੀਂ ਦੇਖ ਰਹੇ ਹੋ, ਇਹ ਦੇਸ਼ ਦਾ ਸਭ ਤੋਂ ਲੰਬਾ ਪੁਲ ਆ। ਇਹਦਾ ਨਾਮ ਆ ਮਹਾਤਮਾ ਗਾਂਧੀ ਸੇਤੂ ਪੁਲ। ਬਹੁਤ ਲੰਬਾ ਪੁਲ ਆ ਇਹ, ਦੇਖੋ।
ये सभी लोग जानते हैं, हाँ किताब में दिया हुआ।
ਸਭੀ ਲੋਕ ਜਾਣਤੇ ਹੈ। ਅੱਛਾ, ਕਿਤਾਬ ਮੇਂ ਵੀ ਆਤਾ ਹੈ। ਆ ਬਾਈ ਦੱਸ ਰਿਹਾ ਆਪਾਂ ਨੂੰ ਆਟੋ ਵਾਲਾ। ਗੁਰਦੁਆਰਾ ਸਾਹਿਬ ਇੱਥੋਂ ਪੰਜ ਕਿਲੋਮੀਟਰ ਰਹਿ ਗਏ ਤੇ ਆਪਾਂ ਆਟੋ 'ਤੇ ਜਾ ਰਹੇ ਹਾਂ। ਅੱਜ ਠੰਡ ਇੱਥੇ ਇੰਨੀ ਕੁ ਜ਼ਿਆਦਾ ਨਾ, ਆ ਜਿਹੜੇ ਮੇਰੇ ਪਿੱਛੇ ਵਾਲੇ ਨਾਲ ਵਾਲੇ ਨੇ ਤਾਂ ਪਰਦੇ ਲਾ ਲਏ, ਆਹ ਦੇਖੋ, ਤੇ ਆ ਮੇਰੇ ਇੱਥੇ ਪਰਦਾ ਨਹੀਂ ਹੈਗਾ, ਸਾਰੇ ਪਰਦੇ ਲਈ ਬੈਠੇ ਨੇ, ਉਹ ਨਜ਼ਾਰੇ ਨਾਲ ਬੈਠੇ ਨੇ। ਮੈਨੂੰ ਬਹੁਤ ਠੰਡ ਲੱਗ ਰਹੀ ਆ। ਆਪਾਂ ਤੁਹਾਨੂੰ ਪਿੱਛੇ ਜਿਹੜਾ ਪੁਲ ਦਿਖਾਇਆ ਸੀ, ਜਿਹੜੇ ਪੁਲ ਤੇ ਆਪਾਂ ਚੜ੍ਹੇ ਸੀਗੇ ਗੰਗਾ ਨਦੀ ਦੇ ਕੋਲੋਂ, ਉਹ ਪੁਲ ਨਾ ਜਿਹੜਾ ਉਹ ਦਸ ਪੰਦਰਾਂ ਕਿਲੋਮੀਟਰ ਲੰਬਾ, ਬਹੁਤ ਲੰਬਾ ਪੁਲ ਆ। ਤੇ ਹੁਣ ਆਪਾਂ ਉਹ ਤੋਂ ਥੱਲੇ ਉਤਰੇ ਆ। ਵੀਹ ਕਿਲੋਮੀਟਰ, ਵੀਹ ਆ ਆਟੋ ਵਾਲਾ ਬਾਈ ਕਹਿੰਦਾ ਵੀਹ ਕਿਲੋਮੀਟਰ ਹੈ। ਵੀ ਆ ਗਿਆ ਗੁਰਦੁਆਰਾ ਹਾਂਡੀ ਸਾਹਿਬ, ਤਿੰਨ ਕਿਲੋਮੀਟਰ। ਆਪਾਂ ਪਹੁੰਚ ਗਏ ਗੁਰਦੁਆਰਾ ਹਾਂਡੀ ਸਾਹਿਬ ਦਾਨਾਪੁਰ। ਇਹ ਜਗ੍ਹਾ ਦਾ ਨਾਮ ਦਾਨਾਪੁਰ ਆ, ਗੁਰਦੁਆਰਾ ਹਾਂਡੀ ਸਾਹਿਬ। ਤੇ ਚੱਲਦੇ ਆ, ਇੱਥੋਂ ਮੇਨ ਗੇਟ ਹੈ ਗੁਰਦੁਆਰਾ ਸਾਹਿਬ ਦਾ, ਤੇ ਸਾਰਾ ਇਤਿਹਾਸ ਆਪਾਂ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਦਾ ਦੱਸਦੇ ਆ।
ਤੇ ਇਹ ਸਥਾਨ ਤੇ ਵੀ ਬਹੁਤ ਸਾਰੀਆਂ ਸੰਗਤਾਂ ਆਈਆਂ ਹੋਈਆਂ ਨੇ, ਕਿਉਂਕਿ ਗੁਰਪੁਰਬ ਕਰਕੇ ਪੰਜਾਬ ਤੋਂ ਬਹੁਤ ਸੰਗਤਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ Patna Sahib ਵਿਖੇ। ਤੇ ਇਸ ਬੋਰਡ ਦੇ ਉੱਪਰ ਸਾਰਾ ਇਤਿਹਾਸ ਜਿਹੜਾ ਉਹ ਇੱਥੇ ਲਿਖਿਆ ਹੋਇਆ। ਇਹ ਗੁਰਦੁਆਰਾ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਯਾਦ ਵਿੱਚ ਬਣਾਇਆ ਗਿਆ ਹੈ। ਤਕਰੀਬਨ ਸੱਤ ਸਾਲ Patna Sahib ਰਹਿ ਕੇ ਪੰਜਾਬ ਨੂੰ ਚਾਲੇ ਪਾਉਣ ਸਮੇਂ ਪਹਿਲਾ ਪੜਾਅ ਦਾਨਾਪੁਰ ਵਿੱਚ ਕੀਤਾ। ਇੱਥੇ ਇੱਕ ਬਿਰਧ ਮਾਈ ਜਮਨਾ ਦੇਵੀ ਛੋਟੇ ਜਿਹੇ ਪੁਰਾਣੇ ਘਰ ਨੂੰ ਪਵਿੱਤਰ ਕੀਤਾ। ਬਿਰਧ ਮਾਈ ਦਾ ਘਰ ਹੁੰਦਾ ਸੀਗਾ ਇੱਥੇ, ਉਸ ਦੇ ਘਰ ਨੂੰ ਗੁਰੂ ਸਾਹਿਬ ਨੇ ਪਵਿੱਤਰ ਕੀਤਾ ਸੀ। ਇਸ ਮਾਈ ਨੇ ਗੁਰੂ ਜੀ ਵਾਸਤੇ ਇੱਕ ਛੋਟੀ ਹਾਂਡੀ ਵਿੱਚ ਖਿਚੜੀ ਤਿਆਰ ਕੀਤੀ ਸੀ। ਗੁਰੂ ਸਾਹਿਬ ਜੀ ਦੀ ਆਗਿਆ ਨਾਲ ਸੰਗਤਾਂ ਵਿੱਚ ਵਰਤਾਈ ਗਈ ਖਿਚੜੀ ਹਾਂਡੀ ਵਿੱਚੋਂ ਸਮਾਪਤ ਨਹੀਂ ਹੋਈ, ਸਾਰੀ ਸੰਗਤ ਨੇ ਰੱਜ ਕੇ ਛਕੀ। ਇਸ ਲਈ ਇਹ ਗੁਰਦੁਆਰਾ ਹਾਂਡੀ ਸਾਹਿਬ ਦੇ ਨਾਂ ਤੋਂ ਪ੍ਰਸਿੱਧ ਹੋਇਆ ਹੈ। ਤੇ ਚੱਲਦੇ ਹਾਂ ਆਪਾਂ ਉੱਪਰ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਜਿਹੜੇ ਉਹ ਕਰਕੇ ਆਉਣੇ ਆ। ਦਰਬਾਰ ਸਾਹਿਬ ਉੱਪਰ ਬਣੇ ਹੋਏ ਨੇ ਤੇ ਇੱਧਰ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਤੇ ਉੱਪਰਲੇ ਵਾਲੇ ਪਾਸੇ ਦਰਬਾਰ ਸਾਹਿਬ ਬਣੇ ਹੋਏ ਨੇ।
ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਚਰਨਾਂ ਦੇ। ਇਹ ਗੁਰਦੁਆਰਾ ਹਾਂਡੀ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ। ਕਰੋ ਜੀ ਦਰਸ਼ਨ। ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਕੇ ਆ ਗਏ ਤੇ ਇੱਥੇ ਗੁਰਦੁਆਰਾ ਹਾਂਡੀ ਸਾਹਿਬ ਦੇ ਵਿੱਚ ਲੰਗਰ ਜਿਹੜਾ ਉਹ ਚੱਲ ਰਿਹਾ ਹਨਾ। ਤੇ ਇੱਥੇ ਰੋਜ਼ ਗੁਰਦੁਆਰਾ ਸਾਹਿਬ ਦੇ ਵਿੱਚ ਖਿਚੜੀ ਜਿਹੜੀ ਉਹ ਤਿਆਰ ਕੀਤੀ ਜਾਂਦੀ ਆ ਸੰਗਤਾਂ ਵਾਸਤੇ, ਤੇ ਰੋਜ਼ ਸਵੇਰੇ ਖਿਚੜੀ ਤਿਆਰ ਹੁੰਦੀ ਆ ਤੇ ਸ਼ਾਮ ਤੱਕ ਫਿਰ ਸੰਗਤਾਂ ਦੇ ਵਿੱਚ ਜਿਹੜੀ ਉਹ ਖਿਚੜੀ ਵਰਤਾਈ ਜਾਂਦੀ ਆ। ਆਪਾਂ ਗੁਰਦੁਆਰਾ ਹਾਂਡੀ ਸਾਹਿਬ ਦੇ ਦਰਸ਼ਨ ਕਰ ਲਏ। ਆਪਾਂ ਹੁਣ ਜਾ ਰਹੇ ਹਾਂ ਗਊ ਘਾਟ। ਉੱਥੇ ਵੀ ਗੁਰਦੁਆਰਾ ਸਾਹਿਬ ਜਿਹੜੇ ਬਣੇ ਹੋਏ ਨੇ। ਗੁਰਦੁਆਰਾ ਹਾਂਡੀ ਸਾਹਿਬ ਤੋਂ ਗਊ ਘਾਟ ਦੀ ਦੂਰੀ ਵੀਹ ਕਿਲੋਮੀਟਰ ਤੋਂ ਵੀ ਜ਼ਿਆਦਾ। ਤੇ ਇੱਧਰ ਪਿੱਛੇ ਗੁਰਦੁਆਰਾ ਸਾਹਿਬ ਸੀਗੇ ਹਾਂਡੀ ਸਾਹਿਬ, ਤੇ ਚੱਲਦੇ ਹਾਂ ਵੀਹ ਕਿਲੋਮੀਟਰ ਤੋਂ ਵੀ ਜ਼ਿਆਦਾ ਆਪਣਾ ਸਫ਼ਰ ਆ ਗਊ ਘਾਟ। ਬਾਕੀ ਉੱਥੇ ਤੁਹਾਨੂੰ ਦਰਸ਼ਨ ਕਰਵਾਵਾਂਗੇ, ਕੀ ਇਤਿਹਾਸ ਆ ਉਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ। ਗੁਰਦੁਆਰਾ ਹਾਂਡੀ ਸਾਹਿਬ ਤੋਂ ਆਪਾਂ ਚੱਲ ਪਏ ਤੇ ਗਊ ਘਾਟ ਨੂੰ ਆਪਾਂ ਜਾ ਰਹੇ ਹਾਂ। ਯਾਰ ਇੱਥੇ ਇੰਨਾ ਕੁ ਟ੍ਰੈਫਿਕ ਆ ਨਾ, ਬਹੁਤ ਟ੍ਰੈਫਿਕ ਜਾਮ ਹੋਇਆ ਪਿਆ, ਮਸਾਂ ਆਟੋ ਤੁਰਦੇ ਨੇ, ਬਹੁਤ ਔਖੇ, ਬਹੁਤ ਜ਼ਿਆਦਾ ਟ੍ਰੈਫਿਕ ਜਾਮ ਆ। ਆਪਾਂ ਪਹੁੰਚ ਗਏ ਗੁਰਦੁਆਰਾ ਗਊ ਘਾਟ ਸਾਹਿਬ। ਇਹ ਗੁਰਦੁਆਰਾ ਸਾਹਿਬ ਵੀ ਬਿਲਕੁਲ ਬਾਜ਼ਾਰ ਦੇ ਵਿੱਚ ਆ ਕੇ ਨੇ। ਤੇ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਦੇ ਹਾਂ। ਟ੍ਰੈਫਿਕ ਬਹੁਤ ਜ਼ਿਆਦਾ ਇੱਥੇ ਯਾਰ, ਬਹੁਤ ਔਖਾ ਲੰਘਿਆ ਜਾਂਦਾ। ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਨੌਵੀਂ ਤੇ ਦੋ ਗੁਰੂ ਸਾਹਿਬਾਂ ਦੀ ਇਹ ਚਰਨ ਛੋਹ ਪ੍ਰਾਪਤ ਜਿਹੜੀ ਧਰਤੀ ਆ, ਦੋ ਗੁਰੂ ਸਾਹਿਬਾਂ ਨਾਲ ਸੰਬੰਧਿਤ ਹੈ ਗੁਰਦੁਆਰਾ ਸਾਹਿਬ ਦਾ ਇਤਿਹਾਸ, ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਨੌਵੀਂ। ਚੱਲਦੇ ਆਪਾਂ ਦਰਸ਼ਨ ਕਰਦੇ ਹਾਂ ਗਊ ਘਾਟ ਸਾਹਿਬ ਦੇ।
ਪਹਿਲਾਂ ਆਪਾਂ ਜੋੜਾ ਇਹ ਜਮ੍ਹਾਂ ਕਰਵਾਉਂਦੇ ਹਾਂ ਜੋੜਾ ਘਰ ਦੇ ਵਿੱਚ, ਫਿਰ ਚੱਲਦੇ ਹਾਂ ਮੱਥਾ ਟੇਕਦੇ ਹਾਂ ਅੰਦਰ। ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਸਮੇਂ ਇਸ ਸਥਾਨ 'ਤੇ ਆਏ ਸੀਗੇ। ਉਹ ਸਮਿਆਂ ਦੇ ਵਿੱਚ ਇਸ ਸਥਾਨ 'ਤੇ ਭਗਤ ਜੈਤਾ ਮੱਲ ਜੀ ਦਾ ਘਰ ਹੁੰਦਾ ਸੀ, ਉਹਨਾਂ ਦੀ ਹਵੇਲੀ ਹੁੰਦੀ ਸੀ। ਗੁਰੂ ਸਾਹਿਬ ਨੇ ਉਹਨਾਂ ਦੇ ਘਰ ਵਿੱਚ ਪ੍ਰਵੇਸ਼ ਕੀਤਾ ਅਤੇ ਉਹਨਾਂ ਦੇ ਘਰ ਨੂੰ ਪਵਿੱਤਰ ਕੀਤਾ ਅਤੇ ਫਿਰ ਉਸ ਤੋਂ ਪਿੱਛੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੰਗਤ ਦਾ ਨਾਮ ਦਿੱਤਾ। ਫਿਰ ਉਹਨਾਂ ਪਿੱਛੋਂ ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਆਪਣੀ ਪੂਰਬ ਯਾਤਰਾ ਸਮੇਂ ਪੂਰੇ ਪਰਿਵਾਰ ਸਮੇਤ ਇਸ ਸਥਾਨ 'ਤੇ ਰੁਕੇ ਸੀਗੇ। ਇਸ ਸਥਾਨ 'ਤੇ ਗੁਰੂ ਸਾਹਿਬ ਨੇ ਜਿਹੜਾ ਉਹ ਨਿਵਾਸ ਕੀਤਾ ਸੀ। ਇਹ ਸਾਰਾ ਇਤਿਹਾਸ ਹੈ ਇਸ ਸਥਾਨ ਦਾ। ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆ ਗਏ। ਦਰਬਾਰ ਸਾਹਿਬ ਦੇ ਬਾਹਰਲੇ ਵਾਲੇ ਪਾਸੇ ਇੱਕ ਆਹ ਇਤਿਹਾਸਕ ਰੁੱਖ ਹੈ। ਇਸ ਰੁੱਖ ਨਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਜਿਹੜਾ ਘੋੜਾ ਉਹ ਬੰਨ੍ਹਿਆ ਸੀ ਅਤੇ ਹੁਣ ਵੀ ਇਹ ਰੁੱਖ ਜਿਹੜਾ ਇੱਥੇ ਮੌਜੂਦ ਹੈ ਦਰਬਾਰ ਸਾਹਿਬ ਦੇ ਬਿਲਕੁਲ ਨਾਲ, ਅਤੇ ਇੱਥੇ ਇਸ ਬੋਰਡ ਦੇ ਉੱਪਰ ਸਾਰਾ ਲਿਖ ਕੇ ਵੀ ਦੱਸਿਆ ਹੋਇਆ ਅਤੇ ਅੱਜ ਵੀ ਜਿਹੜਾ ਇਹ ਰੁੱਖ ਆ ਬਿਲਕੁਲ ਹਰਿਆ ਭਰਿਆ ਪਿਆ ਅਤੇ ਬਹੁਤ ਵੱਡਾ ਇਹ ਰੁੱਖ ਹੈ। ਅਤੇ ਇਸ ਬੋਰਡ ਦੇ ਉੱਪਰ ਸਾਰਾ ਜ਼ਿਕਰ ਜਿਹੜਾ ਕੀਤਾ ਹੋਇਆ, ਜਿਸ ਲੱਕੜੀ ਨਾਲ ਘੋੜਾ ਬੰਨ੍ਹਿਆ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ, ਇਹ ਇੱਥੇ ਜਿਹੜਾ ਉਹ ਲਿਖਿਆ ਹੋਇਆ ਬੋਰਡ ਦੇ ਉੱਪਰ। ਇਤਿਹਾਸਕ ਰੁੱਖ ਦੇ ਨਾਲ ਇੱਕ ਅਸਥਾਨ ਜਿਹੜਾ ਉਹ ਹੋਰ ਬਣਿਆ ਹੋਇਆ ਅਤੇ ਇੱਥੇ ਬੋਰਡ ਦੇ ਉੱਪਰ ਲਿਖਿਆ ਹੋਇਆ ਗਊ ਘਾਟ, ਜਿੱਥੇ ਗੰਗਾ ਜੀ ਗਊ ਰੂਪ ਵਿੱਚ ਆ ਕੇ ਭਗਤ ਜੈਤਮਲ ਨੂੰ ਇਸ਼ਨਾਨ ਕਰਾਉਂਦੀ ਸੀ। ਇਹ ਇੱਥੇ ਲਿਖਿਆ ਹੋਇਆ, ਇਹ ਇਹਦਾ ਇਤਿਹਾਸ ਹੈ। ਇਹ ਇੱਕ ਜਿਹੜਾ ਸਥਾਨ ਇੱਥੇ ਬਣਿਆ ਹੋਇਆ। ਹੁਣ ਆਪਾਂ ਦਰਸ਼ਨ ਕਰਦੇ ਹਾਂ ਥੰਮ੍ਹ ਸਾਹਿਬ ਦੇ। ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਥੰਮ੍ਹ ਸਾਹਿਬ ਨੇ ਅਤੇ ਇੱਕ ਥੰਮ੍ਹ ਇਹਨਾਂ ਦੇ ਵਿੱਚੋਂ ਛੋਟਾ ਅਤੇ ਇੱਕ ਥੰਮ੍ਹ ਜਿਹੜਾ ਉਹ ਵੱਡਾ ਹੈ ਅਤੇ ਸਾਰਾ ਆਪਾਂ ਇਤਿਹਾਸ ਵੀ ਤੁਹਾਨੂੰ ਦੱਸਾਂਗੇ। ਇੱਥੇ ਲਿਖਿਆ ਹੋਇਆ ਥੰਮ੍ਹ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਇਹ ਜਿਹੜੇ ਥੰਮ੍ਹਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹਨਾਂ ਦੇ ਵਿੱਚੋਂ ਇੱਕ ਥੰਮ੍ਹ ਵੱਡਾ ਅਤੇ ਇੱਕ ਥੰਮ੍ਹ ਛੋਟਾ ਹੈ। ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਇਹ ਸਥਾਨ ਦੀ ਉਸਾਰੀ ਹੋ ਰਹੀ ਸੀ ਤਾਂ ਜਿਹੜੇ ਲੱਕੜ ਦੇ ਮਿਸਤਰੀ ਸੀ, ਜਦੋਂ ਉਹ ਲੱਕੜ ਨੂੰ ਵੱਢਦੇ ਸੀ ਤਾਂ ਇੱਕ ਲੱਕੜ ਛੋਟੀ ਹੋ ਜਾਂਦੀ ਸੀ, ਇੱਕ ਲੱਕੜ ਵੱਡੀ ਹੋ ਜਾਂਦੀ ਸੀ। ਅਤੇ ਫਿਰ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਦੂਸਰੇ ਦਿਨ ਲੱਕੜ ਵੱਢ ਕੇ ਦੇਖਿਓ। ਜਦੋਂ ਉਹਨਾਂ ਮਿਸਤਰੀਆਂ ਨੇ ਦੂਸਰੇ ਦਿਨ ਲੱਕੜ ਵੱਢ ਕੇ ਦੇਖੀ ਤਾਂ ਫਿਰ ਦੂਸਰੇ ਦਿਨ ਉਹ ਲੱਕੜ ਵੱਡੀ ਅਤੇ ਫਿਰ ਇੱਕ ਲੱਕੜ ਜਿਹੜੀ ਉਹ ਛੋਟੀ ਰਹਿ ਗਈ। ਅਤੇ ਫਿਰ ਗੁਰੂ ਸਾਹਿਬ ਨੇ ਕਿਹਾ ਵੀ ਇਹ ਜਿਹੜੇ ਥੰਮ੍ਹ ਨੇ, ਇਹ ਜਿਹੜੀ ਲੱਕੜ ਹੈ ਨਾ, ਆਉਣ ਵਾਲੇ ਸਮਿਆਂ ਦੇ ਵਿੱਚ ਥੰਮ੍ਹ ਸਾਹਿਬ ਦੇ ਨਾਲ ਮਸ਼ਹੂਰ ਹੋਊਗੀ। ਅਤੇ ਕਿਹਾ ਜਾਂਦਾ ਵੀ ਜਿਹੜਾ ਵੀ ਇਸ ਨੂੰ ਆਪਦੀ ਮਤਲਬ ਸ਼ਰਧਾ ਭਾਵਨਾ ਨਾਲ ਜੱਫੀ ਪਾ ਕੇ ਨਮਸਕਾਰ ਕਰਦਾ ਹੈ ਥੰਮਾਂ ਨੂੰ, ਉਹਦੀਆਂ ਜਿਹੜੀਆਂ ਮਨੋਕਾਮਨਾ ਨੇ ਉਹ ਪੂਰੀਆਂ ਹੁੰਦੀਆਂ ਨੇ। ਹੁਣ ਜਿੰਨੀਆਂ ਵੀ ਇੱਥੇ ਸੰਗਤਾਂ ਆਉਂਦੀਆਂ ਨੇ, ਇਹ ਥੰਮਾਂ ਨੂੰ ਜੱਫੀ ਪਾ ਕੇ ਜਿਹੜਾ ਉਹ ਨਮਸਕਾਰ ਕਰਦੀਆਂ ਨੇ, ਜੱਫੀ ਪਾ ਕੇ ਮੱਥਾ ਟੇਕਦੀਆਂ ਨੇ ਅਤੇ ਕੋਈ ਵੀ ਮਨੋਕਾਮਨਾ ਜਿਹੜੀ ਉਹ ਪੂਰੀ ਹੁੰਦੀ ਹੈ। ਅਤੇ ਕਰੋ ਦਰਸ਼ਨ ਤੁਸੀਂ, ਇਹ ਹੁਣ ਵੀ ਇੱਕ ਥੰਮ ਵੱਡਾ ਅਤੇ ਇੱਕ ਥੰਮ ਜਿਹੜਾ ਇਹਨਾਂ ਚੋਂ ਛੋਟਾ ਹੈ।
ਕੀਤਾ ਹੈ ਵੀ ਜਿਵੇਂ ਦੋ ਲੱਕੜਾਂ, ਇੱਕ ਨਿੱਕੀ ਇੱਕ ਵੱਡੀ, ਤੇ ਫਿਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਬਰਾਬਰ ਹੋਈਆਂ ਨੇ। ਗੁਰੂ ਸਾਹਿਬ ਕਿਹਾ ਵੀ ਜਿਹੜਾ ਨਿੱਕਾ ਹੋ ਕੇ ਆਵੇਗਾ ਉਹ ਵੱਡਾ, ਕਹਿਣ ਦਾ ਮਤਲਬ ਇਹ ਹੁੰਦਾ ਅਸਲ 'ਚ ਵੀ ਜਿਹੜਾ ਨੀਵਾਂ ਹੋ ਕੇ ਆਵੇਗਾ ਉਹ ਹੀ ਉੱਚਾ ਹੋਵੇਗਾ। ਭਾਵ ਕਿ ਸਾਡੇ ਮਨ ਦੀ ਅਵਸਥਾ ਦੀ ਗੱਲ ਏ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸਾਹਿਬ ਦੀ ਪਹਿਲੀ ਇਮਾਰਤ ਦੀ ਪਹਿਲੀ ਚੁਗਾਠ। ਜਦੋਂ ਗੁਰਦੁਆਰਾ ਸਾਹਿਬ ਪਹਿਲੀ ਵਾਰ ਬਣਾਏ ਗਏ ਨੇ ਤਾਂ ਉਸ ਸਮੇਂ ਦੀ ਇਹ ਚੁਗਾਠ ਹੈ ਅਤੇ ਇਹਦੇ ਉੱਪਰ ਜਿਹੜੇ ਮੂਲ ਮੰਤਰ ਸਾਹਿਬ ਉਹ ਲਿਖੇ ਹੋਏ ਨੇ, ਆਪਾਂ ਬਿਲਕੁਲ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਅਤੇ ਇਹ ਸਥਾਨ 'ਤੇ ਬਹੁਤ ਪੁਰਾਣੀਆਂ ਜਿਹੜੀਆਂ ਪ- ਨਿਸ਼ਾਨੀਆਂ ਜਿਹੜੀਆਂ ਇੱਥੇ ਹੈਗੀਆਂ ਨੇ, ਜਿਵੇਂ ਤੁਹਾਨੂੰ ਆਪਾਂ ਪਹਿਲਾਂ ਇਤਿਹਾਸਕ ਰੁੱਖ ਦਿਖਾਇਆ ਹੈ ਨਾ ਅਤੇ ਉਹ ਥੰਮ੍ਹ ਦਿਖਾਏ, ਅਤੇ ਉਸੇ ਤਰ੍ਹਾਂ ਇਹ ਚੁਗਾਠ ਹੈ। ਅਤੇ ਇਹ ਚੁਗਾਠ ਦੇ ਨਾਲ ਇੱਕ ਤਾਕੀ ਸਾਹਿਬ ਹੈ। ਕਿਹਾ ਜਾਂਦਾ ਵੀ ਇਸ ਤਾਕੀ ਦੇ ਅੰਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਘੋੜੇ ਸਮੇਤ ਪ੍ਰਵੇਸ਼ ਕੀਤਾ ਸੀਗਾ। ਤਾਕੀ ਸਾਹਿਬ ਦਾ ਨਾਮ ਹੈ, ਕਰੋ ਜੀ ਦਰਸ਼ਨ। ਆਪਣੇ ਘੋੜੇ ਸਮੇਤ ਇਹ ਗੁਰੂ ਸਾਹਿਬ ਨੇ ਇਸ ਤਾਕੀ ਦੇ ਅੰਦਰ ਜਿਹੜਾ ਉਹ ਪ੍ਰਵੇਸ਼ ਕਰ ਲਿਆ ਸੀ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਮਾਤਾ ਗੁਜਰੀ ਜੀ ਦੇ ਚੱਕੀ ਦੇ। ਅਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਇਹ ਸਥਾਨ 'ਤੇ ਬਹੁਤ ਸਾਰੀਆਂ ਇਤਿਹਾਸਕ ਪੁਰਾਣੀਆਂ ਜਿਹੜੀਆਂ ਵਸਤਾਂ ਉਹ ਹੈਗੀਆਂ ਨੇ, ਅਤੇ ਉਹਨਾਂ ਦੇ ਵਿੱਚੋਂ ਇੱਕ ਚੱਕੀ ਹੈ, ਇਹ ਮਾਤਾ ਗੁਜਰੀ ਜੀ ਦੀ ਪਵਿੱਤਰ ਚੱਕੀ ਹੈ ਜੀ। ਇਹ ਗੁਰਦੁਆਰਾ ਸਾਹਿਬ ਦੇ ਪਿਛਲੇ ਵਾਲੇ ਪਾਸੇ ਜਿੱਥੇ ਤਾਕੀ ਸਾਹਿਬ ਨੇ, ਜਿੱਥੇ ਉਹ ਚੁਗਾਠ ਹੈ, ਉਸ ਦੇ ਨਾਲ ਇਹ ਸੁਸ਼ੋਭਿਤ ਹੈ। ਆਪਾਂ ਗੁਰਦੁਆਰਾ ਗਊ ਘਾਟ ਸਾਹਿਬ ਦੇ ਦਰਸ਼ਨ ਕਰ ਲਏ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਸਥਾਨਾਂ ਦੇ ਦਰਸ਼ਨ ਕਰਾਏ ਨੇ। ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।